ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਵਾ, ਸਾਨੂੰ ਲੱਗਦਾ ਵਾ ਵੀ ਇਹ ਜਿਹੜਾ ਠਾਠਾ ਮਾਰਦਾ ਇਕੱਠ ਵਾ, ਇਹ ਕਰੀਬ ਪਾਲਕੀ ਸਾਹਿਬ ਘੱਟੋ ਘੱਟ ਵੀ ਬਾਰਾਂ ਵਜੇ ਦੇ ਕਰੀਬ ਬਟਾਲੇ ਸ਼ਹਿਰ 'ਚ ਸਮਾਪਤੀ ਹੋਵੇਗੀ।
ਸਵੇਰ ਦੇ ਨਗਰ ਕੀਰਤਨ ਦੇ ਨਾਲ ਚੱਲੇ ਆ, ਜਦੋਂ ਦਾ ਨਗਰ ਕੀਰਤਨ ਸਵੇਰ ਦੇ ਸੱਤ ਵਜੇ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ।
ਬਿਲਕੁਲ ਹਰ ਸਾਲ ਸੰਗਤ ਦਾ ਜਿਹੜਾ ਉਤਸ਼ਾਹ ਵਾ ਉਹ ਵੱਧ ਬਹੁਤ ਜ਼ਿਆਦਾ ਵਧਣ ਡਿਆ ਵਾ, ਕਿਉਂਕਿ ਗੁਰੂ ਮਹਾਰਾਜ ਦੇ ਪਿਆਰ ਦੇ ਸਦਕਾ ਗੁਰਬਾਣੀ ਬਾਣੀ ਨਾਲ ਜਿਹੜੀ ਸੰਗਤ ਬਹੁਤ ਜ਼ਿਆਦਾ ਦਿਨ ਤੋਂ ਜੁੜ ਰਹੀ ਹੈ।
ਦਾ ਉਤਸ਼ਾਹ ਜਿਹੜਾ ਇਹ ਰਸਤੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਬਹੁਤ ਹੀ ਵਧੀਆ ਉਤਸ਼ਾਹ ਹੈ। ਇਸ ਦੇ ਨਾਲ ਹੀ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਆਪਾਂ ਟਰੈਕਟਰਾਂ ਟਰਾਲੀਆਂ ਦੇ ਉੱਤੇ ਹੁੱਲੜਬਾਜ਼ੀ ਨਾ ਕਰੀਏ।
ਸਮੁੱਚੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਸ ਮਹਾਨ ਵਿਆਹ ਪੁਰਬ ਗੁਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ।
ਇਸ ਤੋਂ ਇਲਾਵਾ ਅਸੀਂ ਅ, ਸ਼ਹਿਰ ਦੇ ਵਿੱਚ ਕਰੀਬਨ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਕਰੀਬਨ ਸੌ ਸੀਸੀਟੀਵੀ ਕੈਮਰਾਜ਼ ਲਗਾਏ ਹੈ। ਛੋਟੇ ਛੋਟੇ ਪੁਲਿਸ ਅਸਿਸਟੈਂਸ ਬੂਥਸ ਅਸੀਂ ਐਸਟੈਬਲਿਸ਼ ਕਰਤੇ ਪੂਰੇ ਰੂਟ ਦੇ ਵਿੱਚ, ਸੋ ਤਾਂ ਜੋ ਲੋਕਾਂ ਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਪੁਲਿਸ ਅ, ਦੀ ਕਿਤੇ ਲੋੜ ਪੈਂਦੀ ਹੈ, ਕਿਸੇ ਹੈਲਪ ਦੀ ਲੋੜ ਪੈਂਦੀ ਹੈ, ਤਾਂ ਉਹ ਜਿਹੜੇ ਨਜ਼ਦੀਕੀ ਬੂਥਸ ਹੈਗੇ ਨੇ, ਉਹਨਾਂ ਦੇ ਉੱਤੇ ਲੇਬਲਿੰਗ, ਪ੍ਰੋਪਰ ਸਾਈਨੇਜ ਲੱਗੀ ਹੈ, ਉੱਥੇ ਜਾ ਕੇ ਕੋਈ ਪ੍ਰੋਬਲਮ ਆਪਣੀ ਅ, ਦੱਸ ਸਕਦੇ ਨੇ।
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਆਰੰਭ ਹੋ ਕੇ ਬਟਾਲੇ ਧਰਤੀ ਨਜ਼ਦੀਕ ਪਹੁੰਚਿਆ ਵਾ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਵਾ, ਸਾਨੂੰ ਲੱਗਦਾ ਵਾ ਵੀ ਇਹ ਜਿਹੜਾ ਠਾਠਾ ਮਾਰਦਾ ਇਕੱਠ ਵਾ, ਇਹ ਕਰੀਬ ਪਾਲਕੀ ਸਾਹਿਬ ਘੱਟੋ ਘੱਟ ਵੀ ਬਾਰਾਂ ਵਜੇ ਦੇ ਕਰੀਬ ਬਟਾਲੇ ਸ਼ਹਿਰ 'ਚ ਸਮਾਪਤੀ ਹੋਵੇਗੀ। ਤੇ ਇੰਨਾ ਸੰਗਤ ਦਾ ਉਤਸ਼ਾਹ, ਇਹ ਤੋਂ ਵੱਧ ਕੋਈ ਗੱਲ ਨਹੀਂ, ਬਹੁਤ ਜ਼ਿਆਦਾ ਉਤਸ਼ਾਹ ਵਾ ਸੰਗਤ ਦੇ ਵਿੱਚ ਜੀ।
ਲੱਗਦਾ ਨਹੀਂ ਹਰ ਸਾਲ ਦੀ ਸਾਲ ਹੀ ਸੰਗਤ ਦਾ ਉਤਸ਼ਾਹ ਵੱਧਦਾ ਜਾ ਰਿਹਾ ਹੈ ਇਸ ਪੁਰਬ ਨੂੰ ਲੈ ਕੇ?
ਬਿਲਕੁਲ ਹਰ ਸਾਲ ਸੰਗਤ ਦਾ ਜਿਹੜਾ ਉਤਸ਼ਾਹ ਵਾ ਉਹ ਵੱਧ ਬਹੁਤ ਜ਼ਿਆਦਾ ਵਧਣ ਡਿਆ ਵਾ, ਕਿਉਂਕਿ ਗੁਰੂ ਮਹਾਰਾਜ ਦੇ ਪਿਆਰ ਦੇ ਸਦਕਾ ਗੁਰਬਾਣੀ ਬਾਣੀ ਨਾਲ ਜਿਹੜੀ ਸੰਗਤ ਬਹੁਤ ਜ਼ਿਆਦਾ ਦਿਨ ਤੋਂ ਜੁੜ ਰਹੀ ਹੈ। ਇਸ ਕਰਕੇ ਤੁਸੀਂ ਵੇਖੋ ਕਿੰਨੇ ਲੋਕਾਂ ਨੇ ਨਿੱਤ ਨਵੇਂ ਪਕਵਾਨ, ਦਾਲ ਫੁਲਕਾ, ਸੰਗਤ ਦੇ ਸਵਾਗਤ ਵਾਸਤੇ ਥਾਂ ਥਾਂ ਤੇ ਜਿਹੜੇ ਆ ਸਾਰੇ ਪ੍ਰਬੰਧ ਕੀਤੇ ਆ। ਫਿਰ ਵੀ ਅਸੀਂ ਆਨੇ ਬੇਸ਼ੱਕ ਲੇਟ ਹੋ ਗਈ ਪਾਲਕੀ ਸਾਹਿਬ, ਪਰ ਗੁਰੂ ਮਹਾਰਾਜ ਦੇ ਦਰਸ਼ਨ ਜਿਹੜੇ ਸੰਗਤ ਨੂੰ ਖੁੱਲੇ ਹੋਣ ਦੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਵੇਰ ਦੇ ਨਗਰ ਕੀਰਤਨ ਦੇ ਨਾਲ ਚੱਲੇ ਹੋ, ਕਿਸ ਤਰੀਕੇ ਦਾ ਉਤਸ਼ਾਹ ਸੰਗਤਾਂ ਦੇ ਵਿੱਚ ਆ, ਕਿਸ ਤਰ੍ਹਾਂ ਦਾ ਸਾਰਾ ਰਸਤਾ ਦੇ ਵਿੱਚ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਜਿੱਥੇ ਗੱਲ ਇਹ ਹੈ ਕਿ ਅਸੀਂ ਸਵੇਰ ਦੇ ਨਗਰ ਕੀਰਤਨ ਦੇ ਨਾਲ ਚੱਲੇ ਹਾਂ। ਜਦੋਂ ਦਾ ਨਗਰ ਕੀਰਤਨ ਸਵੇਰ ਦੇ ਸੱਤ ਵਜੇ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ, ਸੰਗਤਾਂ ਦੇ ਵਿੱਚ ਇੰਨਾ ਕੁ ਭਾਰੀ ਉਤਸ਼ਾਹ ਹੈ ਕਿ ਨਗਰ ਕੀਰਤਨ ਨੂੰ ਤਕਰੀਬਨ ਤੀਹ ਤੋਂ ਚਾਲੀ ਕਿਲੋਮੀਟਰ ਪੈਂਡਾ ਤੈਅ ਕਰਨ ਦੇ ਵਿੱਚ ਹੀ ਬਾਰਾਂ ਤੋਂ ਤੇਰਾਂ ਘੰਟੇ ਦਾ ਸਮਾਂ ਲੱਗ ਰਿਹਾ ਹੈ। ਹਜੇ ਇਸ ਤੋਂ ਗਾਂਹ ਜਾਂਦੇ ਜਾਂਦੇ ਬਟਾਲੇ ਤੱਕ ਪਹੁੰਚਦੇ ਪਹੁੰਚਦੇ ਇੰਨਾ ਸਮਾਂ ਹੀ ਹੋਰ ਲੱਗਣਾ ਹੈ। ਸੰਗਤਾਂ ਦਾ ਉਤਸ਼ਾਹ ਜਿਹੜਾ ਇਹ ਰਸਤੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਬਹੁਤ ਹੀ ਵਧੀਆ ਉਤਸ਼ਾਹ ਹੈ। ਇਸ ਦੇ ਨਾਲ ਹੀ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਆਪਾਂ ਟਰੈਕਟਰਾਂ ਟਰਾਲੀਆਂ ਦੇ ਉੱਤੇ ਹੁੱਲੜਬਾਜ਼ੀ ਨਾ ਕਰੀਏ, ਗੁਰੂ ਮਹਾਰਾਜ ਦੇ ਨਾਮ ਦਾ ਸਿਮਰਨ ਕਰੀਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ। ਘਰੋਂ ਤਾਂ ਅਸੀਂ ਆਏ ਹਾਂ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਪਰ ਅਸੀਂ ਜੇ ਰਸਤੇ ਵਿੱਚ ਉੱਚੀ ਆਵਾਜ਼ 'ਚ ਡੀਜੇ ਵਜਾਵਾਂਗੇ, ਸੰਗਤ ਨੂੰ ਤੰਗ ਪਰੇਸ਼ਾਨ ਕਰਾਂਗੇ, ਤਾਂ ਸਾਡੇ ਤੋਂ ਗੁਰੂ ਮਹਾਰਾਜ ਵੀ ਨਹੀਂ ਖੁਸ਼ ਹੋਣਗੇ। ਇਸ ਲਈ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਆਓ ਗੁਰੂ ਦੇ ਨਾਮ ਨਾਲ ਜੁੜੀਏ, ਕਿਰਤ ਕਰੀਏ, ਨਾਮ ਜਪੀਏ ਤੇ ਵੰਡ ਕੇ ਛਕੀਏ। ਇਸ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਮੈਂ ਸਮੂਹ ਨਾਨਕ ਨਾਮ ਲੇਵਾ ਸੰਗਤ ਧੰਨ ਧੰਨ Sri Guru Nanak Dev ji ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
ਜੀ, ਕੀ ਕਹਿਣਾ ਚਾਹੋਗੇ? ਨਗਰ ਕੀਰਤਨ ਦੇ ਨਾਲ ਹੀ ਚੱਲ ਕੇ ਆਏ ਹੋ, ਕਿਸ ਤਰੀਕੇ ਦਾ ਰਸਤੇ ਸਾਰਾ ਇੰਤਜ਼ਾਮ ਰਿਹਾ ਤੇ ਕਿੱਥੇ ਪਹੁੰਚਿਆ ਤੇ ਕਿੰਨੀ ਦੇਰ ਚ ਬਟਾਲਾ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਸ ਮਹਾਨ ਵਿਆਹ ਪੁਰਬ ਗੁਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਤੇ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਵੇਰੇ ਕਰਮਾ ਭਾਗਾਂ ਵਾਲਾ ਦਿਨ, ਜਦੋਂ ਸਵੇਰੇ ਸੱਤ ਵਜੇ ਅਰਦਾਸ ਉਪਰੰਤ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਇਆ ਸੀ। ਉਹ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਮੈਂ ਸਮਝਦਾ ਹੁਣ ਤੱਕ ਦਾ ਜੋ ਸਮਾਂ ਉਹ ਬਾਰਾਂ ਤੇਰਾਂ ਘੰਟੇ ਜਿਹੜੇ ਨੇ ਲੱਗ ਚੁੱਕੇ ਨੇ। ਬਾਬਾ ਬਕਾਲਾ ਮਹਿਤਾ ਚੌਂਕ ਹੁੰਦਾ ਹੋਇਆ ਅਜੇ ਵੀ ਬਟਾਲੇ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਨਗਰ ਕੀਰਤਨ ਇਹ ਅਜੇ ਬਾਕੀ ਪੈਂਡਾ ਜਿਹੜਾ ਕਰਨ ਵਾਲਾ। ਪਰ ਮੈਂ ਇਹ ਵੀ ਸਮਝਦਾ ਕਿ ਸਮਾਂ ਜਿਹੜਾ ਇੰਨਾ ਹੀ ਹੋਰ ਬਟਾਲੇ ਤੱਕ ਪਹੁੰਚਿਆ ਲੱਗ ਸਕਦਾ, ਕਿਉਂਕਿ ਰਸਤੇ ਵਿੱਚ ਮੈਂ ਪਿੱਛੋਂ ਨਾਲ ਆਇਆ, ਜਿੰਨਾ ਪਿਆਰ ਸਤਿਕਾਰ ਸੰਗਤਾਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਹੈ, ਉਹ ਇਹ ਗੱਲ ਸਮਝਦੇ ਨੇ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਤੇ ਬਰਾਤ ਰੂਪੀ ਨਗਰ ਕੀਰਤਨ ਆ ਬਟਾਲੇ ਦੀ ਧਰਤੀ ਵੱਲ ਨੂੰ। ਲੋਕ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾ ਕੇ ਧੰਨ ਗੁਰੂ ਨਾਨਕ ਸਾਹਿਬ ਦੇ ਸਾਖਸ਼ਾਤ ਦਰਸ਼ਨ ਕਰ ਰਹੇ ਨੇ, ਵਡਭਾਗੇ ਨੇ। ਮੈਂ ਸਮੁੱਚੀ ਜਿਹੜੀ ਸੰਗਤ ਦੇ ਨਾਲ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਬਟਾਲੇ ਪਹੁੰਚ ਰਹੀ ਹੈ, ਉਹਨਾਂ ਨੂੰ ਜੀ ਆਇਆਂ ਆਖਣਾ, ਉਹਨਾਂ ਦਾ ਧੰਨਵਾਦ ਕਰਨਾ, ਉਹਨਾਂ ਨੂੰ ਵਧਾਈ ਦੇਣਾ। ਉਹ ਤੇ ਇਹ ਵੀ ਬੇਨਤੀ ਕਰਨੀ ਚਾਹੁੰਦਾ ਤੇ ਸਵੇਰੇ ਫੇਰ ਦਸ ਸਤੰਬਰ ਨੂੰ ਮਾਤਾ ਸੁਲੱਖਣੀ ਦੇ ਪੇਕਾ ਘਰ, ਮਾਤਾ ਜੀ ਦਾ ਜਨਮ ਸਥਾਨ, ਧੰਨ ਗੁਰੂ ਨਾਨਕ ਸਾਹਿਬ ਦਾ ਵਿਆਹ ਸਥਾਨ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਦਸ ਸਤੰਬਰ ਨੂੰ ਸਵੇਰੇ ਅੱਠ ਵਜੇ ਫਿਰ ਆਰੰਭ ਹੋਣ ਜਾ ਰਿਹਾ। ਮੈਂ ਸਮੁੱਚੀਆਂ ਸੰਗਤਾਂ ਨੂੰ ਉਹਦੇ ਸ਼ਮੂਲੀਅਤ ਕਰਨ ਦੀ ਬੇਨਤੀ।
ਅਸੀਂ ਬਾਕੀ ਜ਼ਿਲ੍ਹਿਆਂ ਤੋਂ ਵੀ ਸਾਡੇ ਕੋਲ ਸੀਨੀਅਰ ਰੈਂਕ ਦੇ ਅਧਿਕਾਰੀ ਆਏ ਹੋਏ ਨੇ। ਇਸ ਤੋਂ ਇਲਾਵਾ ਅਸੀਂ ਅ, ਸ਼ਹਿਰ ਦੇ ਵਿੱਚ ਕਰੀਬਨ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਕਰੀਬਨ ਸੌ ਸੀਸੀਟੀਵੀ ਕੈਮਰਾਜ਼ ਲਗਾਏ ਹੈ। ਤਾਂ ਉਹਦੇ ਵਿੱਚ ਅਸੀਂ ਇੱਕ ਸੈਂਟਰਲਾਈਜ਼ਡ ਕੰਟਰੋਲ ਰੂਮ ਐਸਟੈਬਲਿਸ਼ ਕੀਤਾ ਹੋਇਆ ਹੈ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ, ਜਿੱਥੇ ਇੱਕ ਜੁਆਇੰਟਲੀ ਸਾਡੀ ਟੀਮ ਉਸ ਚੀਜ਼ ਨੂੰ ਮੋਨੀਟਰ ਕਰ ਰਹੀ ਹੈ। ਇਸ ਤੋਂ ਇਲਾਵਾ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਅ, 'ਚ ਅਸੀਂ ਇੱਕ ਜੁਆਇੰਟ ਉੱਥੇ ਅਗੇਨ ਇੱਕ ਕੰਟਰੋਲ ਰੂਮ ਐਸਟੈਬਲਿਸ਼ ਕਰਤਾ। ਉਹ that is for ਲੋਕਾਂ ਨੂੰ ਕਿਸੇ ਹੈਲਪ ਦੀ ਲੋੜ ਹੁੰਦੀ ਹੈ ਤਾਂ ਉਹ ਉੱਥੇ ਇੱਕ ਕੈਂਪ ਕਮਾਂਡਰ ਨੂੰ ਵੀ ਅਸੀਂ ਅ, ਰੱਖਿਆ ਹੈਗਾ, ਸੋ that ਉੱਥੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਸ ਨੂੰ ਡੀਲ ਕਰ ਸਕਣ। ਤਾਂ ਕਰੀਬਨ ਅ, ਪੰਜਾਹ ਅ, ਜਿਹੜੇ ਹੈਗੇ ਨੇ ਛੋਟੇ ਛੋਟੇ ਪੁਲਿਸ ਅਸਿਸਟੈਂਸ ਬੂਥਸ ਅਸੀਂ ਐਸਟੈਬਲਿਸ਼ ਕਰਤੇ ਪੂਰੇ ਰੂਟ ਦੇ ਵਿੱਚ, ਸੋ ਤਾਂ ਜੋ ਲੋਕਾਂ ਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਪੁਲਿਸ ਅ, ਦੀ ਕਿਤੇ ਲੋੜ ਪੈਂਦੀ ਹੈ, ਕਿਸੇ ਹੈਲਪ ਦੀ ਲੋੜ ਪੈਂਦੀ ਹੈ, ਤਾਂ ਉਹ ਜਿਹੜੇ ਨਜ਼ਦੀਕੀ ਬੂਥਸ ਹੈਗੇ ਨੇ, ਉਹਨਾਂ ਦੇ ਉੱਤੇ ਲੇਬਲਿੰਗ, ਪ੍ਰੋਪਰ ਸਾਈਨੇਜ ਲੱਗੀ ਹੈ, ਉੱਥੇ ਜਾ ਕੇ ਕੋਈ ਪ੍ਰੋਬਲਮ ਆਪਣੀ ਅ, ਦੱਸ ਸਕਦੇ ਨੇ। ਤਾਂ ਇਸ ਤਰ੍ਹਾਂ ਅਸੀਂ ਹਰ ਥਾਂ ਤੇ ਲਾਊਡ ਸਪੀਕਰਸ ਰਾਹੀਂ ਅਨਾਉਂਸਮੈਂਟ ਵੀ ਕਰਾ ਰਹੇ ਹੈ। ਤਾਂ ਉਹ ਇਸ ਤਰ੍ਹਾਂ ਦਾ ਇੱਕ ਸਿਸਟਮ ਬਣਾਇਆ ਹੈ ਸੋ that ਇਹ ਸੁਰੱਖਿਅਤ ਰਹੇ ਪੂਰਾ ਜਿਹੜਾ ਪ੍ਰੋਗਰਾਮ ਹੈ।
ਹੁੱਲੜਬਾਜ਼ਾਂ ਤੇ ਅਜੇ ਤੱਕ ਵੀ ਕੋਈ ਨਕੇਲ ਨਹੀਂ ਪੈ ਰਹੀ। ਬਹੁਤ ਜ਼ਿਆਦਾ ਜਿਹੜੀ ਆ ਉਹ ਪਬਲਿਕ ਜਿਹੜੀ ਆ ਉਹਦੇ ਵਿੱਚ ਪਰੇਸ਼ਾਨ ਹੋ ਗਈ ਹੈ। ਥਾਂ ਥਾਂ ਤੇ ਡੀਜੇ ਲੱਗੇ ਹੋਏ ਆ ਤੇ ਜਿਹੜੇ ਆਪਣਾ ਤਕਰੀਬਨ ਹੀ ਸਾਰੇ ਟਰੈਕਟਰਾਂ ਦੇ ਉੱਤੇ ਆਮ ਜਿਹੜੇ ਨੌਜਵਾਨ ਆ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਆ।
ਤਾਂ ਇਹਦੇ ਵਿੱਚ ਸ਼ਹਿਰ ਦੇ ਬਾਹਰ ਅਸੀਂ ਅ, ਨਾਕੇ ਲਵਾਏ ਹੈ, ਪ੍ਰੋਪਰ ਬੈਰੀਕੇਡਿੰਗ ਹੋਈ ਹੈ। ਸਾਡੀ ਇਹ ਕੋਸ਼ਿਸ਼ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਟਰੈਕਟਰ ਸ਼ਹਿਰ ਦੇ ਵਿੱਚ ਅ, ਅੰਦਰ ਨਾ ਜਾ ਸਕੇ। ਬਾਕੀ ਅ, ਜਿਹੜਾ ਵੀ ਬੰਦਾ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੈ ਤਾਂ ਇਹਦੇ ਵਿੱਚ ਉਹਦਾ ਬੰਦੇ ਦਾ ਜਿਹੜਾ ਵਹੀਕਲ ਹੈ, ਜਿਹੜਾ ਚਾਹੇ ਟਰੈਕਟਰ ਹੈ, ਮੋਟਰਸਾਈਕਲ ਹੈ, ਜੋ ਵੀ ਹੈ, ਉਹ ਬਾਉਂਡ ਹੋਗਾ। ਨਾਲ ਦੇ ਨਾਲ ਇਹਨਾਂ ਦੇ ਉੱਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰ ਲਾਂਗੇ।
ਤੇ ਅੱਜ ਕਿੰਨੇ ਕੁ ਜਿਹੜੇ ਤੁਸੀਂ ਅਹ ਤੁਹਾਡੇ ਦੇ ਅਹ ਆਪਣੇ ਸਵਾਲ ਦੇ ਵਿੱਚੋਂ ਅੱਜ ਆਪਣਾ ਕੁਐਸਚਨ ਪੁੱਟ ਹੋਇਆ ਕਿ ਕਿੰਨੇ ਕੁ ਬਾਉਂਡ ਕਰ ਚੁੱਕੇ ਆ, ਕਿੰਨੇ ਕੁ ਅਸੀਂ ਜਿਹੜੇ ਆ ਉਹ ਹੁੱਲੜਬਾਜ਼ਾਂ ਨੂੰ ਅਰੈਸਟ ਕਰ ਸਕੇ?
ਨਹੀਂ, ਸਾਡੇ ਵੱਲੋਂ ਇੰਸਟਰਕਸ਼ਨਸ ਇਹੀ ਹੈ। ਬਾਕੀ ਐਜ਼ ਆਫ now ਮੇਰੇ ਕੋਲ ਫਿਗਰਸ ਨਹੀਂ ਹੈ ਕਿ ਕਿਉਂਕਿ ਵੱਖ-ਵੱਖ ਥਾਵਾਂ ਤੇ ਅ, ਅਲੱਗ-ਅਲੱਗ ਡਿਪਲੋਇਮੈਂਟ ਹੈ, ਉਹ ਆਪਣੇ ਲੈਵਲ ਤੇ ਇੰਡੀਪੈਂਡੈਂਟਲੀ ਡਿਸੀਜਨ ਲੈ ਕੇ ਇਹ ਕਾਰਵਾਈ ਕਰ ਰਹੇ ਨੇ। ਤੇ ਜਦੋਂ ਮੇਰੇ ਕੋਲ ਫਿਗਰ ਆਂਦੀ ਹੈ, ਡੇਟਾ ਆਂਦਾ ਹੈ, ਫਿਰ ਮੈਂ ਸ਼ੇਅਰ ਕਰਦਾ।
ਸਵੇਰੇ ਜਿਹੜਾ ਨਗਰ ਕੀਰਤਨ ਹੈ ਬਰਾਤ ਰੂਪ ਦੇ ਵਿੱਚ ਨਿਕਲੇਗਾ, ਉਹਦੇ ਬਾਰੇ ਕਿੰਨੇ ਕੁ ਪ੍ਰਬੰਧ ਜਿਹੜੇ ਆ ਪੁਖਤਾ ਹੈ?
ਉਹਦੇ ਵਿੱਚ ਅਗੇਨ ਸੈਕਟਰ ਵਾਈਜ਼ ਅਸੀਂ ਡਿਊਟੀਆਂ ਲਗਾਈਆਂ ਹੈ। ਅ, ਪੂਰੇ ਪੁਖਤਾ ਪ੍ਰਬੰਧ ਹੈ ਉਹਦੇ ਲਈ। ਤਾਂ ਹਰ ਇੱਕ ਥਾਂ ਤੇ ਅਸੀਂ ਜਿਹੜੀ ਹੈ ਫੋਰਸ ਡਿਪਲੋਏ ਕੀਤੀ ਹੋਈ ਹੈ, ਰੂਟਸ, ਕੰਟੀਨਜੈਂਸੀ ਰੂਟਸ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਹੈ। ਤਾਂ ਉਹ ਵੀ ਅ, ਸ਼ਾਂਤੀਪੂਰਵਕ ਆਊਗਾ ਸਰ।